Samrala ਦੇ ਨਜ਼ਦੀਕੀ ਪਿੰਡ ਸਮਸ਼ਪੁਰ ਵਿਖੇ ਚੋਰਾਂ ਵੱਲੋਂ ਘਰ ਦੇ ਵਿੱਚ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਚੋਰਾਂ ਨੇ ਇਸ ਘਰ ਦੇ ਵਿੱਚ ਰਾਤ ਨੂੰ ਧਾਵਾ ਬੋਲਿਆ। ਘਰ ਦੇ ਵਿੱਚ ਪਈ ਨਕਦੀ, ਗਹਿਣੇ ਲੈ ਕੇ ਫਰਾਰ ਹੋ ਗਏ ਨੇ। ਘਰ ਦੀ ਮਾਲਕਣ ਵਿਧਵਾ ਨਛੱਤਰ ਕੌਰ ਨੇ ਦੱਸਿਆ ਹੈ ਕਿ ਉਹ ਆਪਣੀ ਧੀ, ਜਵਾਈ ਅਤੇ ਉਹਨਾਂ ਦੇ ਚਾਰ ਛੋਟੇ ਬੱਚਿਆਂ ਦੇ ਨਾਲ ਰਹਿੰਦੀ ਹੈ। Rakhri ਦੇ ਤਿਉਹਾਰ ਹੋਣ ਕਰਕੇ ਮੇਰੀ ਲੜਕੀ, ਜਵਾਈ ਅਤੇ ਉਹਨਾਂ ਦੇ ਬੱਚੇ ਸਹੁਰੇ ਘਰ Rakhri ਬੰਨਣ ਦੇ ਲਈ ਗਏ ਹੋਏ ਸਨ। ਮੈਂ ਘਰ ਦੇ ਵਿੱਚ ਇਕੱਲੀ ਹੋਣ ਕਰਕੇ ਰਾਤ ਨੂੰ ਗੁਆਂਢੀਆਂ ਦੇ ਘਰੇ ਸੌਣ ਚਲੇ ਗਈ ਸੀ। ਜਦੋਂ ਸਵੇਰੇ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾਣ ਲੱਗੀ ਤਾਂ ਮੈਂ ਆਪਣੇ ਘਰ ਦੇ ਵਿੱਚ ਵੇਖਿਆ ਤਾਂ ਮੇਰੇ ਘਰ ਦੇ ਸਾਰੇ ਦਰਵਾਜ਼ੇ ਟੁੱਟੇ ਹੋਏ ਸਨ ਅਤੇ ਘਰ ਅੰਦਰ ਅਲਮਾਰੀਆਂ ਦੇ ਵਿੱਚ ਸਮਾਨ ਬਾਹਰ ਖਿਲਰਿਆ ਹੋਇਆ ਸੀ। ਉਹਨਾਂ ਕਿਹਾ, ਇਸ ਮਾਮਲੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਨਛੱਤਰ ਕੌਰ ਆ।
ਤੇ ਪਿੰਡ ਕਿਹੜਾ?
ਸੌਂਸਪੁਰ।
ਕੀ ਘਟਨਾ ਹੋਈ ਹੈ ਜੀ?
ਘਟਨਾ ਬਸ ਆਈ, ਮੈਂ ਤਾਂ ਉੱਧਰ ਪੈ ਗਈ ਸੀਗੀ ਜੀ। ਮੈਂ ਆ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜ਼ੇ ਖੁੱਲੇ ਸੀਗੇ। ਮੈਂ ਤਾਂ ਰੋਂਦੀ ਕਰਾਉਂਦੀ ਪਿੱਛੇ ਹੀ ਮੁੜ ਗਈ। ਜਦ ਮੈਂ ਦੇਖਿਆ ਸਾਰਾ ਕੁਝ ਲੁੱਟ ਕੇ, ਮੈਂ ਤਾਂ ਦੇਖਿਆ, ਮੈਂ ਕਿਹਾ ਪਹਿਲਾਂ ਲਵਾਰੀ ਖੋਲੀ, ਮੈਂ ਕਿਹਾ ਮੇਰਾ ਕੀ ਚੱਕ ਲੈ, ਤੇ ਦੇਖਿਆ ਉੱਥੇ ਬੈਗ ਨਹੀਂ ਦਿੱਤੇ, ਮੇਰਾ ਬੈਗ ਹੀ ਲੈ ਗਿਆ ਚੱਕ ਕੇ, ਏਡਾ ਬੜਾ ਬੈਗ ਸੀ ਟੁੰਬਾਂ ਦਾ ਮੇਰਾ।
ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਾਤਾ ਜੀ?
ਇਹ ਆਪਣੇ ਗਾਈਆਂ ਗਏ ਵੇ ਸੀਗੇ ਤੇ Rakhri ਬੰਨਣ ਗਏ ਵੇ, ਮੈਂ ਘਰ ਕੱਲੀ ਹੋ ਸੀਗੀ।
Rakhri ਬੰਨਣ ਗਏ?
ਕੱਲ ਕਿੰਨੇ ਵਜੇ ਗਏ ਸੀਗੇ?
ਕੱਲ ਇਹ ਗਏ ਆ 11 ਕੁ ਵਜੇ।
ਤੇ ਮਾਤਾ ਜੀ, ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਇਹਦੇ ਵਿੱਚ ਜਿਹੜਾ ਤੁਹਾਡਾ ਸਮਾਨ ਸੀਗਾ?
ਇੱਕ ਕਿੱਟੀ ਸੈੱਟ ਸੀਗਾ, ਇੱਕ ਸੋਨੇ ਦਾ ਕੜਾ ਵੀ ਸੀਗਾ, ਮੇਰੇ ਝਮੂਲੀਆਂ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ਸੀਗਾ ਮੇਰਾ, ਤੇ ਪੈਰਾਂ ਦੀਆਂ ਵੀ ਸੀ, ਬੱਚਿਆਂ ਦੀਆਂ ਵੀ ਸੀਗੀਆਂ ਟੁੰਬਾਂ।
ਕਿੰਨੇ ਕੁ ਦਾ ਲੱਗਦਾ?
ਛੇ ਮੁੰਦੀਆਂ ਸੀਗੀਆਂ।
ਤੇ ਕੈਸ਼ ਵਗੈਰਾ ਵੀ ਸੀਗਾ ਕੁਝ?
ਕੈਸ਼ ਉਹ ਅਲਮਾਰੀ ਚੋਂ ਲੈ ਕੇ ਗਏ ਆ, ਉਹ ਹੈਗੇ ਤੇ 5000 ਰੁਪਈਆ ਪਿਆ ਕੈਸ਼, ਉਧਰੋਂ ਕੱਢਿਆ ਉਹਨਾਂ ਨੇ ਉਹ ਦੂਈ ਅਲਮਾਰੀ ਚੋਂ।
ਪੁਲਿਸ ਨੂੰ ਇਤਲਾਹ ਦੇ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ ਅਸੀਂ।
ਆ ਕੇ ਗਏ ਨੇ ਉਹ?
ਆ ਕੇ ਗਏ ਆ।
ਤੇ ਕਿੰਨਾ ਕੁ ਨੁਕਸਾਨ ਹੋਊਗਾ ਤੁਹਾਡੇ ਹਿਸਾਬ ਨਾਲ, ਜਿਹੜਾ ਸੋਨਾ ਹੈਗਾ ਕਿੰਨਾ ਕੁ ਸੀਗਾ?
5 ਕੁ ਲੱਖ ਦਾ ਹੋਇਆ ਹੀ ਹੋਊਗਾ ਮੇਰਾ ਨੁਕਸਾਨ ਮੇਰਾ।
ਕੀ ਨਾਮ ਹੈ ਜੀ?
ਹਾਂਜੀ, ਕੀ ਨਾਮ?
ਸੰਦੀਪ ਕੌਰ ਵੀਰ ਜੀ।
ਕਿਹੜਾ ਪਿੰਡ ਹੈ?
ਸਾਮਸ਼ਪੁਰ ਵੀਰੇ।
ਹਾਂਜੀ, ਕੀ ਮਾਮਲਾ ਹੋਇਆ ਤੁਹਾਡੇ ਘਰੇ?
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, 2 ਕਿੱਟੀ ਸੈੱਟ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ।
ਕੈਸ਼ ਵਗੈਰਾ ਸੀਗਾ?
ਨਹੀਂ ਵੀ ਕੈਸ਼ ਵਗੈਰਾ ਤਾਂ ਵੀਰੇ ਕੁਛ ਨਹੀਂ ਸੀ। 4000 ਰੁਪਇਆ ਇਸ ਅਲਮਾਰੀ ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ।
ਤੁਸੀਂ ਘਰੋਂ ਕਦੋਂ ਨਿਕਲੇ ਹੋ?
ਅਸੀਂ ਤਾਂ ਵੀਰੇ ਕੱਲ 12 ਵਜੇ, ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ। ਇਹ ਸਾਡੇ ਗੁਆਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ, ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ, ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ।
ਕਿੰਨੇ ਰਾਤ 1:30 ਵਜੇ ਦੀ ਘਟਨਾ ਜੀ ਇਹ?
ਹਾਂਜੀ ਵੀਰੇ, ਇਹ 1:05 ਤੇ ਆਏ ਨੇ। ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਕਿੰਨੇ ਕੁ ਵਜੇ ਤੁਸੀਂ ਵਾਪਸ ਆਏ ਹੋ ਘਰੇ ਆਪਣੇ?
ਵੀਰੇ, ਮੈਂ ਘਰ ਨਹੀਂ ਸੀਗੀ, ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ। ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ, ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ, ਮੇਨ ਗੇਟ ਵੀ ਖੁੱਲਾ ਸੀ। ਹਾਂਜੀ।
ਤੁਸੀਂ ਰੱਖੜੀ ਬੰਨਣ ਗਏ?
ਹਾਂਜੀ ਵੀਰੇ, ਮੈਂ ਰੱਖੜੀ ਬੰਨਣ ਗਈ ਸੀ। ਇੱਕ ਬੇਟਾ ਮੇਰੇ ਕੋਲ ਆ, ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ। ਟਵਿੰਸ ਸੀਗੇ ਇਹ। ਹਾਂਜੀ।
ਕੱਲ ਰਾਤ ਦੀ ਘਟਨਾ ਜੀ?
ਹਾਂਜੀ, ਕੱਲ ਰਾਤ ਦੀ ਘਟਨਾ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੇ?
ਵੀਰੇ, ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਧੀ ਭੈਣ ਦੇ ਘਰ ਚੋਰੀ ਨਾ ਹੋਵੇ।
ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ?
ਹਾਂਜੀ ਵੀਰੇ।
ਆਏ ਸੀ ਉਹ?
ਸਾਰੇ ਆਏ ਸੀਗੇ ਜੀ, ਪੁਲਿਸ ਦੀ ਸਾਰੀ ਟੀਮ ਆਈ ਸੀਗੀ। ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਬਿਹੇਵ ਕਰਿਆ, ਵਿਚਾਰੇ ਤਸੱਲੀ ਦੇ ਕੇ ਗਏ ਨੇ। ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ, ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹਰਪਾਲ ਸਿੰਘ ਨਾਂ ਜੀ।
ਕਿਹੜਾ ਪਿੰਡ ਹੈ?
ਪਿੰਡ ਸੌਂਸਪੁਰ।
ਕੀ ਮਾਮਲਾ ਹੋਇਆ?
ਇਹ ਮਾਮਲਾ ਇਹ ਹੋਇਆ ਵੀ ਤੇ ਮਤਲਬ ਤਾਏ ਉਹਨੇ ਮੇਰੀ ਆਂਟੀ ਇਕੱਲੀ ਰਹਿੰਦੀ ਉਰੇ, ਮੇਰਾ ਭਾਈ ਅਗਲੇ ਪੈਂਦਾ ਸੀਗਾ। ਹੋ ਗਏ 5-6 ਦਿਨ ਮੇਰਾ ਭਾਈ ਗਿਆ ਹੈ ਗੋਬਿੰਦਗੜ੍ਹ, ਅੱਗੇ ਉਰੀ ਉਹ ਪੈਂਦਾ ਸੀ ਇਹਨਾਂ ਕੋਲੇ। ਇਹ ਸਾਡਾ ਪ੍ਰਾਹੁਣਾ ਘਰ ਜਮਾਈ ਰੱਖਿਆ ਜੀ ਉਰੇ। ਇਹ ਰੱਖੜੀ ਬੰਨ੍ਹਣ ਚਲੇ ਗਏ ਜੀ। ਜਿਹੜੀ ਮੇਰੀ ਆਂਟੀ ਹੈ, ਇਹ ਗਵਾਂਢ 'ਚ ਪੈ ਗਈ ਨਾਲ ਜੀ।
ਘਰੇ ਕੋਈ ਵੀ ਨਹੀਂ ਸੀ?
ਘਰੇ ਕੋਈ ਵੀ ਨਹੀਂ ਸੀਗਾ। 10 ਕੁ ਵਜੇ ਮੈਂ ਵੀ ਆਇਆ, ਆਂਟੀ ਮੇਰੀ ਬਾਹਰ ਖੜੀ ਸੀਗੀ। ਮੈਂ ਪੁੱਛਣ ਲੱਗਿਆ ਸੀ ਉਹਨਾਂ ਨੂੰ ਵੀ ਚੱਲ ਵੀ ਪੁੱਛਿਆ ਜੀ ਮੈਂ ਕੋਈ ਵੀ ਗਏ ਹੋਣਗੇ ਤੇ ਨਹੀਂ। ਯਾਰ ਸੁਬਾਹ ਪਤਾ ਲੱਗਿਆ ਜੀ, 8 ਕੁ ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ। ਹਾਂਜੀ।
ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਜੀ ਇਹਦੇ ਵਿੱਚ ਛੇ ਮੁੰਦੀਆਂ ਨੇ ਜੀ, ਇੱਕ ਟਿੱਕੀ ਸੈੱਟ ਹੈ ਜੀ ਆਂਟੀ ਦਾ, ਦੋ ਆਂਟੀ ਝੁਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ, ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਜੀ ਆਹੀ ਸਮਾਨ।
ਪਤਾ ਲੱਗਿਆ CCTV footage ਚ ਕੈਪਚਰ?
ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ, ਇੱਕ ਮੋਟਰਸਾਈਕਲ ਤੇ ਆਏ ਨੇ, ਬਾਕੀ ਉਹ ਕੁਛ ਨਹੀਂ ਪਤਾ ਲੱਗੇ। ਮੋਟਰਸਾਈਕਲ ਦੇ ਤਿੰਨ ਮੁੰਡੇ ਆਏ ਨੇ ਜੀ।
ਕਿੱਧਰੋਂ ਆਏ ਸੀ ਪਤਾ
ਇਹ ਆਏ ਨੇ ਅੱਡੇ ਵੱਲੋਂ ਆਏ ਨੇ ਜੀ ਆਪਣੇ। ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ?
ਇਹ ਮੈਨੂੰ ਲੱਗਦੀ ਹੈ ਜੀ ਘਟਨਾ ਇਹ 1:30 ਵਜੇ ਦੀ ਗੱਲ ਹੈ ਜੀ, 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ samrala ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸਮਸਪੁਰ ਮੈਂ ਮੌਕੇ ਤੇ ਪੁੱਜਿਆ ਸੀਗਾ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਹੈ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
CCTV footage ਵਗੈਰਾ ਚ ਕੈਪਚਰ ਹੋਇਆ ਜੀ ਕੁਝ?
ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜ਼ਰੂਰ ਫੜਾਂਗੇ।
ਪਤਾ ਨਹੀਂ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਤੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ।
ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।